ਜ਼ਿਲ੍ਹਾ ਰੂਪਨਗਰ ਦਾ ਇਤਿਹਾਸਿਕ ਸ਼ਹਿਰ ਸ੍ਰੀ kiratpursahib ਨਜ਼ਦੀਕ ਪੈਂਦੇ ਪਿੰਡ ਢਾਡੀ ਵਿਖੇ ਇੱਕ ਤੇਜ਼ ਰਫ਼ਤਾਰ ਕਾਰ ਜੋ ਕਿ ਬੇਕਾਬੂ ਹੋ ਕੇ ਇੱਕ ਪੁਲ ਦੀ ਰੋਲਿੰਗ ਨਾਲ ਟਕਰਾ ਗਈ। ਤੇਜ਼ ਹੋਣ ਕਾਰਨ ਕਾਰ ਪਲਟ ਗਈ ਤੇ ਕਈ ਗਲੋਟੀਆਂ ਖਾਂਦੀ ਹੋਈ ਗਈ। ਇਸ ਮੌਕੇ ਕਾਰ ਵਿੱਚ ਸਵਾਰ ਦੋ ਔਰਤਾਂ ਤੇ ਇੱਕ ਆਦਮੀ ਸਨ, ਜਿਨ੍ਹਾਂ ਵਿੱਚੋਂ ਇੱਕ ਔਰਤ ਦੀ ਮੌਤ ਹੋ ਗਈ ਤੇ ਦੋ- ਇੱਕ ਤੀਵੀਂ ਤੇ ਇੱਕ ਆਦਮੀ ਗੰਭੀਰ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਇਲਾਜ ਲਈ ਸ੍ਰੀ ਅਨੰਦਪੁਰ ਸਾਹਿਬ ਦੇ ਹਸਪਤਾਲ ਦਾਖਲ ਕਰਾਇਆ ਗਿਆ। ਆਓ ਤੁਹਾਨੂੰ ਦਿਖਾਉਂਦੇ ਹਾਂ ਮੌਕੇ ਦੀਆਂ ਭਿਆਨਕ ਤਸਵੀਰਾਂ।
ਇੱਧਰ ਤੇ ਜਾਂਦੇ ਵੱਜ ਗਈ ਜਨਾਬ।
ਅਹ ਕਾਹਦੇ ਨਾਲ ਵੱਜੇ ਆ ਜੀ ਇਹ?
ਹਾਂ, ਕਲਵਰਟ ਨਾਲ ਵੱਜ ਗਈ।
ਅੱਛਾ ਜੀ।
ਹਾਂਜੀ ਹਾਂ।
ਤਾਂ ਬੰਦੇ ਕਿੰਨੇ ਕੁ ਜ਼ਖਮੀ ਆ ਜੀ?
ਤਿੰਨ ਬੰਦੇ, ਦੋ ਦਾ ਮੌ- ਇੱਕ ਦੇ ਮੌਕੇ ਤੇ ਗਈ, ਦੋ ਬੰਦੇ ਜ਼ਖਮੀ ਹੈ।
ਅੱਛਾ ਜੀ।
ਹਾਂ, ਇੱਕ ਜਨਾਨੀ, ਇੱਕ ਮਰਦ ਡਿਲੀਵਰ।
ਦੋ ਜਨਾਨੀ, ਇੱਕ ਬੰਦਾ।
ਅੱਛਾ ਜੀ।
ਹਾਂਜੀ।
ਤਿੰਨੇ ਜ਼ਖਮੀ ਆ ਕਿਆ ਲੱਗਦਾ?
ਇੱਕ ਮਰਦ ਹੈ, ਦੋ ਸਹੀ ਹੈ।
ਅੱਛਾ, ਦੇਖਿਆ ਕਿੱਦਾਂ ਹੋਇਆ ਹਾਦਸਾ, ਕੋਈ ਪਤਾ ਲੱਗਿਆ?
ਇਹ ਕੋਈ ਪਤਾ ਨਹੀਂ।
ਸਾਨੂੰ ਪਤਾ ਲੱਗਾ ਜਿਹੜੇ ਨਾ ਵੀ ਇੱਥੇ ਇੱਕ ਦੋ ਬੰਦੇ ਜ਼ਖਮੀ ਹੋ ਗਏ, ਅਨੰਦਪੁਰ ਸਾਹਿਬ ਭੇਜਤੇ ਹਸਪਤਾਲ, ਇੱਕ ਲੇਡੀ ਜਿਹਦੀ ਡੈਥ।
ਅੱਛਾ ਜੀ। ਇਹ ਕਦ ਕਿ- ਕਿੰਨੇ ਕੁ ਵਜੇ ਤੁਹਾਨੂੰ ਪਤਾ ਲੱਗਿਆ ਇਨਫੋਰਮੇਸ਼ਨ ਜੀ?
ਇਹ ਟਾਈਮ ਤਾਂ ਅਸੀਂ ਨੋਟ ਨਹੀਂ ਕੀਤਾ, ਥੋੜ੍ਹੀ ਦੇਰ ਦੀ ਗੱਲ, ਪੰਜ ਸੱਤ ਮਿੰਟ 'ਚ ਅਸੀਂ ਇੱਥੇ ਆ ਗਏ, ਪੰਜ ਕੁ ਮਿੰਟ 'ਚ ਮੇਰੇ ਖਿਆਲ ਤਕਰੀਬਨ kiratpursahib ਤੇ ਖੜ੍ਹੇ।
ਹੂੰ।